ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ ਜੋ ਸਾਡੇ ਛੋਟੇ ਜਿਹੇ ਸੁਨੇਹੇ ਤੇ ਪਹਿਲਾਂ ਪਿਛਲੀ ਮੀਟਿੰਗ ਦੇ ਵਿੱਚ ਵੀ ਆਏ ਤੇ ਅੱਜ ਵੀ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਤੇ ਸਾਡੇ ਜ਼ਿਲ੍ਹੇ ਦੇ ਗਊ ਸੇਵਾ ਸਮਿਤੀ ਦੇ ਭੁਪੇਸ਼ ਜੀ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਰਾਹੁਲ ਜੀ ਮੰਡੀ ਗੋਬਿੰਦਗੜ੍ਹ ਤੋਂ ਆਏ ਨੇ, ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਉਰੇ ਪਹੁੰਚਣ ਦੇ ਉੱਤੇ ਹਾਰਦਿਕ ਸਵਾਗਤ ਕਰਦੇ ਆ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਅੱਠ ਤੇ ਨੌਂ ਫਰਵਰੀ ਨੂੰ ਆਪਾਂ ਨੇ ਇੱਥੇ ਧਰਮਸ਼ਾਲਾ ਦੇ ਵਿੱਚ ਗਊ ਕਥਾ ਰੱਖੀ ਆ, ਜਿਹਦੇ 'ਚ ਸ਼੍ਰੀ ਚੰਦਰਕਾਂਤ ਜੀ ਮਹਾਰਾਜ ਜੋ ਗਊ ਪ੍ਰਮੁੱਖ ਨੇ ਪੰਜਾਬ ਦੇ, ਤੇ ਉਹ ਆਪਣੇ ਪ੍ਰਵਚਨਾਂ ਵਾਸਤੇ ਪਹੁੰਚ ਰਹੇ ਨੇ। ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਦੋ ਸਾਲ ਪਹਿਲਾਂ ਉਹਨਾਂ ਦੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਪੂਰੇ ਇੱਕ ਗਊ ਕਥਾ ਸ਼ੁਰੂ ਕਰਾਈ ਸੀ, ਜੋ ਸਾਰੇ ਸ਼ਹਿਰ ਨਿਵਾਸੀਆਂ ਤੇ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਸੰਪੰਨ ਦੋ ਹੋ ਚੁੱਕੀਆਂ ਨੇ ਸਾਡੀਆਂ ਤੇ ਐਤਕੀਂ ਤੀਸਰੀ ਹੋ ਰਹੀ ਆ। ਅਸੀਂ ਉਹਦੇ 'ਚ ਇੱਕ ਬੇਨਤੀ ਕਰਨੀ ਚਾਹੁੰਦੇ ਆ ਵੀ ਸੰਗਤ ਵੱਧ ਤੋਂ ਵੱਧ ਹੋ। ਧਰਮ ਦੇ ਵਿੱਚ ਗਊ ਮਾਤਾ ਦਾ ਬਹੁਤ ਵੱਡਾ ਸਤਿਕਾਰ ਆ ਤੇ ਗਊ ਮਾਤਾ ਦੀ ਜਿਹੜੀ ਸੇਵਾ ਉਹ ਸਭ ਤੋਂ ਉੱਤਮ ਸੇਵਾ ਗਿਣੀ ਜਾਂਦੀ ਆ। ਅਸੀਂ ਇਸ ਸੰਬੰਧ ਦੇ ਵਿੱਚ ਪਿਛਲੀ ਵਾਰ ਵੀ ਸੁਝਾਅ ਲਏ ਸੀ ਤੇ ਦੁਬਾਰਾ ਫੇਰ ਬੇਨਤੀ ਕਰਦੇ ਆ ਵੀ ਇੱਕ ਤਾਂ ਗੈਦਰਿੰਗ ਬਾਰੇ ਵੀ ਵੱਧ ਤੋਂ ਵੱਧ ਕਿਸ ਤਰ੍ਹਾਂ ਹੋਵੇ। ਜਿਸ ਤਰ੍ਹਾਂ ਪਿਛਲੀ ਵਾਰ ਬਾਈ ਜੀ ਨੇ ਦੱਸਿਆ ਸੀ ਵੀ ਜੇ ਆਪਾਂ ਜਿੰਨੇ ਬੰਦੇ ਬੈਠੇ ਆ, ਜੇ ਦਸ ਦਸ ਬੰਦੇ ਵੀ ਆਪਾਂ ਆਪਣੇ ਪਰਿਵਾਰਾਂ ਤੋਂ ਬਿਨਾਂ ਆਪਾਂ ਡਿਊਟੀਆਂ ਲਾਈਏ ਤਾਂ ਉਹਦੇ ਬੰਦੇ ਐਡਜਸਟ ਹੋ ਜਾਂਦੇ ਨੇ, ਆ ਜਾਂਦੇ ਨੇ। ਇੱਕ ਬੇਨਤੀ ਇਹ ਆ ਵੀ ਕਈ ਵਾਰ ਕੀ ਹੋਇਆ, ਜਿਹੜੇ ਆਮ ਹੁੰਦੇ ਨੇ ਪ੍ਰੋਗਰਾਮ, ਜਦੋਂ ਸਮਾਪਤੀ ਤੇ ਹੁੰਦੀ ਹੈ, ਚਾਹ ਪਾਣੀ ਦਾ ਪ੍ਰੋਗਰਾਮ ਹੁੰਦਾ, ਲੰਗਰ ਦਾ ਪ੍ਰੋਗਰਾਮ ਹੁੰਦਾ, ਲੋਕ ਉਦੋਂ ਅੱਧਾ ਘੰਟਾ ਪਹਿਲਾਂ ਆਉਂਦੇ ਨੇ। ਤੇ ਇਹਨੂੰ ਆਪਾਂ ਕੋਈ ਇਦਾਂ ਦੇ ਸਿਸਟਮ ਬਣਾਵੇ ਵੀ ਦੋ ਦਿਨ ਦੇਖੋ ਜਿਹੜਾ ਪ੍ਰੋਗਰਾਮ ਆ ਉਹਦਾ ਤਾਂ ਹੀ ਬੈਨੀਫਿਟ ਆ, ਏਡੀ ਦੂਰੋਂ ਉਹਨਾਂ ਨੂੰ ਵੀ ਆਪਾਂ ਨੇ ਬੁਲਾਉਣਾ। ਤੇ ਤਿੰਨ ਵਜੇ, ਪੌਣੇ ਤਿੰਨ ਵਜੇ, ਤਿੰਨ ਵਜੇ ਪ੍ਰੋਗਰਾਮ ਸ਼ੁਰੂ ਹੋਣਾ, ਪੌਣੇ ਤਿੰਨ ਵਜੇ ਜਿਹੜੀ ਹੈਗੇ ਨੇ ਆਪਾਂ ਸੰਗਤ ਜਿਹੜੀ ਪਹੁੰਚੇ ਤਾਂ ਹੀ ਬੈਨੀਫਿਟ ਆ। ਇਸ ਸੰਬੰਧ ਦੇ ਵਿੱਚ ਜਿੰਨੀਆਂ ਵੀ ਧਾਰਮਿਕ ਸਾਡੇ ਕੰਨੀਓਂ ਕੋਈ ਰਹਿ ਗਈ ਹੋਵੇ, ਤੁਸੀਂ ਆਪਣੇ ਤੌਰ ਦੇ ਉੱਤੇ ਜਾਂ ਸਾਨੂੰ ਗਾਈਡ ਕਰੋ, ਅਸੀਂ ਉਹਨਾਂ ਨੂੰ ਧਾਰਮਿਕ ਜਥੇਬੰਦੀਆਂ ਨੂੰ ਉਹਨਾਂ ਨੂੰ ਵੀ ਸੰਪਰਕ ਕਰੀਏ। ਜਿੰਨੀਆਂ ਵੀ ਅਮ, ਆਪਣੇ ਭਜਨ ਮੰਡਲੀਆਂ ਨੇ ਕੋਈ ਸ਼ਹਿਰ ਦੀਆਂ, ਉਹਨਾਂ ਦੇ ਕਿਸੇ ਦੇ ਨੰਬਰ ਸਾਨੂੰ ਦੇ ਦਿਓ। ਤੇ ਤੁਸੀਂ ਅਪ- ਇਹ ਇਹ ਨਾ ਸਮਝੋ ਵੀ ਗਊ ਸੇਵਾ ਸਾਰੇ ਬੰਦੇ ਆਪਾਂ ਇਹਦੇ ਮੈਂਬਰ ਆ, ਸਾਰੇ ਸਾਡੇ ਸਤਿਕਾਰਯੋਗ ਨੇ। ਅਸੀਂ
ये पावन दिन हम राम दरबार में बैठ करके गौ की कथा के संबंधित उसके आयोजन से संबंधित विचार विमर्श करने जा रहे हैं और बड़ा ही प्रसन्नता महसूस करता होता हूं, जहां कहां यत्र तत्र कहीं पर भी सनातन धर्म का जो प्रचार होता है, प्रसार होता है या उसकी महिमा का गुणगान होता है, बहुत ही प्रसन्नता महसूस करता हूं। अगर हम प्रसन्न नहीं हुए तो प्रसन्न कौन होगा? हम सभी को गौरवान्वित होना चाहिए, गौरव महसूस करना चाहिए कि हमारे यहाँ पर अमरोहा नगरी में ये दूसरी बार दूसरी बार हो रही है ना, तीसरी बार तीसरी बार तीसरी बार गौ की कथा होने जा रही है। गौ की कथा सारे कथाओं का जो एक सागर है, यदि नदी नदन्ते सर्वे सागरा स्थित भवा, जिस प्रकार की सारी की सारी नदियां यत्र तत्र घूमती घुमाती हुई एक गंगा सागर में समाहित हो जाती है। प्रधान जी, गंगा सागर में समाहित हो जाती है। इसी प्रकार सारी की सारी कथाएं, चाहे भागवत की कथा हो, रामायण की कथा हो, जो भी कथा हो, वो गौ की कथा में समाहित हो जाती है। मैं नहीं कहता, कहता है ये हमारा वेद पुराण कथा जो भी है। क्यों गौ की गौ के अंदर कहते हैं, कहते नहीं।
ਜੇ ਰਹਿਣ ਦੀ ਵਿਵਸਥਾ ਇੱਥੇ ਹੈ, ਤੁਸੀਂ ਤੈਅ ਕਰ ਲਿਆ ਹੋਊਗਾ, ਪਰ ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਵੇਂ ਉਹਨਾਂ ਦਾ ਨਾਸ਼ਤਾ ਹੈ, ਭੋਜਨ ਹੈ, ਦੁਪਹਿਰ ਦਾ ਖਾਣਾ ਹੈ, ਇਹ ਆਪਣੇ ਘਰ ਰੱਖਣ ਦੀ ਬਜਾਏ ਆਪਣੇ ਜਿਹੜੇ ਹੋਰ ਸਾਥੀ ਹੈ ਉਹਨਾਂ ਦੇ ਘਰੇ, ਜੇ ਕੋਈ ਕਹਿੰਦਾ ਨਾ ਕਿ ਮਹਾਰਾਜ ਜੀ ਮੇਰੇ ਘਰੇ ਅੱਜ ਨਾਸ਼ਤਾ ਕਰਨ, ਤਾਂ ਚਾਹੇ ਆਪਣਾ ਘਰ ਛੁੱਟ ਜਾਵੇ, ਉਹਨਾਂ ਦੇ ਘਰੇ ਭੇਜੋ। ਜਿਹਨਾਂ ਦੇ ਵੀ ਘਰ ਮ- ਮਹਾਰਾਜ ਜੀ ਦੇ ਚਰਨ ਪੈਣਗੇ, ਜ਼ਿਆਦਾ ਤੋਂ ਜ਼ਿਆਦਾ ਬੰਦੇ ਆਪਣੇ ਨਾਲ ਜੁੜਨਗੇ। ਇੱਕ ਗੋ ਕਥਾ ਹੋ ਰਹੀ ਹੈ, ਭੂਸ਼ਣ ਜੀ ਨੇ ਵੀ ਬਹੁਤ ਸਹੀ ਅੱਛਾ ਕਿਹਾ ਕਿ ਸਾਡੇ ਨਹੀਂ ਹੋ ਰਹੀ, ਇਹ ਆਪਾਂ ਸਭ ਦੇ ਹੋ ਰਹੀ ਹੈ। ਮਤਲਬ ਕੋਈ ਇਹ ਨਾ ਸਮਝੇ ਕਿ ਵੀ ਇਹ ਕਰਾ ਰਹੇ ਹੈ ਜਾਂ ਉਹ ਕਰਾ ਰਹੇ ਹੈ, ਉਹ ਕੁਝ ਨਹੀਂ ਹੈ। ਆਪਾਂ ਸਭ ਦੇ ਵਿੱਚ ਇੱਕ ਅਨੁਭੂਤੀ ਹੋਣੀ ਚਾਹੀਏ, ਅਸੀਂ ਕਰਾ ਰਹੇ ਹਾਂ। ਤਾਂ ਜੇ ਆਪਾਂ ਇਹ ਸੋਚ ਕੇ ਚੱਲਾਂਗੇ ਕਿ ਅਸੀਂ ਕਰਾ ਰਹੇ ਹਾਂ, ਤਾਂ ਕੋ- ਕੋਈ ਕਾਰਨ ਹੀ ਨਹੀਂ ਹੈ ਕਿ ਅ, ਪੂਰੀ ਭੀੜ ਨਾ ਹੋਵੇ, ਪੂਰਾ ਉਹ ਨਾ ਹੋਵੇ, ਕਿਉਂਕਿ ਮਹਾਰਾਜ ਜੀ ਇੰਨੇ ਦੂਰ ਤੋਂ ਕਰਨ ਵਾਸਤੇ ਆਉਂਦੇ ਆ, ਨਿਸਵਾਰਥ ਆਉਂਦੇ ਆ, ਵੀ ਇੱਕ ਗਊ ਮਾਤਾ ਦੇ ਪ੍ਰਤੀ ਹੀ ਉਹਨਾਂ ਦਾ ਉਹ ਹੈਗਾ। ਤੇ ਉਹਨਾਂ ਦੀ ਕਥਾ ਸੁਣਨ ਜੇ ਲੋਕ ਨਹੀਂ ਆਉਂਦੇ ਤਾਂ ਫਿਰ ਮਜ਼ੇ ਵਾਲੀ ਗੱਲ ਨਹੀਂ ਹੈ। ਉਹ ਉਹ ਵੀ ਇੰਨਾ ਸਮਾਂ ਆਪਣਾ ਕੀਮਤੀ ਸਮਾਂ ਦਿੰਦੇ ਆ ਆਪਾਂ ਨੂੰ, ਤੇ ਆਪਾਂ ਇਹ ਵਿਵਸਥਾ ਪੂਰੀ ਦੇਖੀਏ ਕਿ ਲੋਕ ਵੱਧੋ ਵੱਧ ਸੁਣਨ। ਤੇ ਪੁਰਾ- ਪੁਰਾਣੇ ਲੋਕਾਂ ਤੋਂ ਬਜਾਏ ਜੇ ਨਏ ਲੋਕ ਜੁ- ਜੁੜਦੇ ਆ, ਜੇ ਤੁਸੀਂ ਵੀਹ ਪਰਸੈਂਟ ਵੀ ਨਏ ਲੋਕ ਜੋੜ।